ਆ ਰਹੇ ਸੀ ਅਬੋਹਰ ਤੋਂ, ਸ਼ੈਲਰ 'ਚ ਕੰਮ ਕਰਦੇ ਆ ਤਿੰਨੋਂ ਮੁੰਡੇ, ਤੇ ਬੇਗਾਂ ਵਾਲੀ ਕੋਲ ਆ ਕੇ ਤੇ ਅੱਗੋਂ ਮੋਟਰਸਾਈਕਲ ਚਲਾ ਬੜਾ ਸਪੀਡ ਵਿੱਚ, ਪਲਸਰ ਮੋਟਰਸਾਈਕਲ ਹੈਗਾ ਸੀ, ਤੇ ਪਤਾ ਨਹੀਂ ਉਹ ਮੁੰਡੇ ਨੇ ਨਸ਼ਾ ਖਾਧਾ ਹੋਇਆ ਸੀ ਕਿ ਕਿਵੇਂ, ਤੇ ਕੁੜੀ ਉਹਦੇ ਪਿੱਛੇ ਇੱਕ ਬੈਠੀ ਸੀ। ਉਹਨਾਂ ਆ ਕੇ ਤੇ ਸਿੱਧਾ ਇਹਨਾਂ ਦੀ ਸਾਈਡ ਆ ਕੇ ਵਿੱਚ ਮਾਰਿਆ ਮੋਟਰਸਾਈਕਲ। ਇਹ ਤਿੰਨੇ ਹੀ ਵਿਚਾਰੇ ਡਿੱਗ ਪਏ। ਤੇ ਉਸ ਤੋਂ ਬਾਅਦ ਵਿੱਚ ਸਾਨੂੰ ਤਾਂ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਿਆ, ਉਹ ਵੀ ਪੁਲਿਸ ਨੇ ਚੱਕ ਕੇ ਲਿਆਂਦਾ ਉੱਥੋਂ। ਪੁਲਿਸ ਨੂੰ ਉਹਨਾਂ ਕਾਲ ਕੀਤੀ ਏ ਤੇ ਫਿਰ ਪੁਲਿਸ ਗਈ, ਉਹਨਾਂ ਚੱਕ ਕੇ ਤੇ ਇੱਥੇ ਹਸਪੀਟਲ ਵਿੱਚ।
ਕਿਸ ਤਰ੍ਹਾਂ ਹਾਲਤ ਕਿਸ ਤਰ੍ਹਾਂ ਇਹਨਾਂ ਦੀ ਹੈ?
ਹਾਲਤ ਤਾਂ ਗੰਭੀਰ ਬਣੀ ਹੈ। ਇੱਕ ਦੀ ਤਾਂ ਜਮਾਂ ਹੀ ਮੰਨ ਲਓ ਸੀਰੀਅਸ ਹੈ, ਉਹਨੂੰ ਬਠਿੰਡੇ ਇੱਕ ਹਸਪੀਟਲ 'ਚ ਰੈਫਰ ਕੀਤਾ ਸੀ ਤੇ ਉੱਥੋਂ ਉਹਨਾਂ ਜਵਾਬ ਦੇ ਦਿੱਤਾ। ਰਾਤ ਨੂੰ ਟ੍ਰੀਟਮੈਂਟ ਕਰਕੇ ਕਹਿੰਦੇ ਵੀ ਤੁਸੀਂ ਲੈ ਜਾਓ। ਫਿਰ ਦੂਜੇ ਹਸਪੀਟਲ 'ਚ ਲੈ ਗਏ ਸਰਕਾਰੀ ਵਿੱਚ, ਇਮੇਜ ਵਿੱਚ, ਉਹਨਾਂ ਨੇ ਵੀ ਇਹਨੂੰ ਮਤਲਬ ਜਵਾਬ ਦੇ ਦਿੱਤਾ ਉਹਨੂੰ, ਮਹਿੰਦਰ ਸਿੰਘ ਉਹਦਾ ਨਾਂ ਹੈ। ਤੇ ਫਿਰ ਉਹ ਸੁਖਮਨੀ ਹਸਪੀਟਲ ਹੈਗਾ, ਉੱਥੇ ਹੈਗਾ ਜੇਰੇ ਇਲਾਜ, ਪਰ ਮਤਲਬ ਕਿ ਹਾਲਤ ਗੰਭੀਰ ਹੀ ਹੈ, ਕੁਝ ਕਿਹਾ ਨਹੀਂ ਜਾ ਸਕਦਾ। ਡਾਕਟਰ ਕਹਿੰਦਾ ਵੀ 2 ਘੰਟੇ ਬਾਅਦ ਤੁਹਾਨੂੰ ਦੱਸਾਂਗੇ, ਪਰ ਸਾਨੂੰ ਮਤਲਬ ਕੋਈ ਕਿਸੇ ਤਰ੍ਹਾਂ ਦੀ ਬਚਣ ਦੀ ਉਹਦੀ ਉਮੀਦ ਨਹੀਂ ਹੈਗੀ।
ਤੇ ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਇੱਥੇ ਹੈਗੇ ਆ?
ਇਹਨਾਂ ਦੀ ਹਾਲਤ ਵੀ ਗੰਭੀਰ ਹੈ। ਇਹਨਾਂ ਦੇ ਬੋਲਿਆ ਤਾਂ ਜਾਂਦਾ ਨਹੀਂ, ਮਤਲਬ ਬਿਆਨ ਨਹੀਂ ਦੇ ਸਕਦੇ ਜਾਂ ਕੋਈ ਗੱਲਬਾਤ ਨਹੀਂ ਕਰ ਸਕਦੇ, ਤੇ ਇਹਨਾਂ ਨੂੰ ਵੀ ਸੱਟਾਂ ਬਹੁਤ ਲੱਗੀਆਂ ਨੇ ਜ਼ਿਆਦਾ ਹੀ। ਡਾਕਟਰਾਂ ਵੱਲੋਂ ਇਲਾਜ ਕਿਆ ਕੀਤਾ ਜਾ ਰਿਹਾ, ਕਹਿੰਦੇ ਸਹੀ ਆ ਵੀ ਠੀਕ ਹੋ ਜਾਣਗੇ। ਹੁਣ ਵੇਖੋ ਡਾਕਟਰਾਂ ਨੂੰ ਪਤਾ ਹੈ, ਆਪਾਂ ਨੂੰ ਤਾਂ ਕਹਿ ਨਹੀਂ ਸਕਦੇ ਕੁਝ। ਇੱਕ ਨੂੰ ਰੈਫਰ ਕੀਤਾ ਗਿਆ ਜੀ, ਉਹਦਾ ਪ੍ਰੀਤਮ ਸਿੰਘ ਨਾਂ ਹੈ, ਉਹਦਾ ਜਬਾੜਾ ਹੱਲ ਗਿਆ ਸੀ ਸਾਰਾ ਤੇ ਉਹਨੂੰ ਮੂੰਹ ਰਾਹੀਂ ਚੋਟ ਆਈ ਤੇ ਗਲੇ 'ਚ ਸੋਜ ਆ ਰਹੀ ਹੈ, ਤੇ ਇਹਨਾਂ ਇੱਥੋਂ ਰੈਫਰ ਕਰਦੇ ਤੇ ਡਾਕਟਰ ਹੀ ਹੈਗਾ ਦੰਦਾਂ ਦਾ ਕੋਈ ਮਤਲਬ ਜਬਾੜੇ ਦਾ ਕੋਈ ਇਲਾਜ ਕਰ ਸਕੇ। ਸਰਕਾਰ ਵੱਲੋਂ ਡਾਕਟਰ ਹੀ ਨਹੀਂ ਇੱਥੇ ਐਡਮਿਟ ਕੀਤਾ ਗਿਆ ਤੇ ਉਹਨਾਂ ਨੂੰ ਹੁਣ ਫਰੀਦਕੋਟ ਭੇਜਤਾ, ਉੱਥੇ ਇਲਾਜ ਚੱਲੂਗਾ ਹੁੰਦਾ। ਇਹਨਾਂ ਨੂੰ ਇੱਕ ਤਾਂ ਸਿਰ ਤੇ ਸੱਟ ਲੱਗੀ ਆ, ਇੱਥੇ ਮੂੰਹ ਤੇ ਲੱਗੀ ਆ ਸੱਟ, ਤੇ ਆਹ ਮੋਢਾ ਕ੍ਰੈਕ ਹੋ ਗਿਆ ਹੈ। ਤੇ ਬਾਕੀ ਆ ਇਹਨਾਂ ਦੀ ਹਾਲਤ ਗੰਭੀਰ ਹੀ ਹੈ। ਇਹਨਾਂ ਦੇ ਮੂੰਹ ਤੇ ਸੱਟ ਲੱਗੀ ਹੈ, ਇਹਨਾਂ ਦੇ ਬੁੱਲ ਪਾਟ ਗਿਆ ਸੀ ਤੇ ਅੰਦਰ ਵੀ ਚੋਟ ਆਈ ਹੈ, ਇੱਧਰ ਅੰਦਰ ਬਾਹਰ ਵੀ, ਤੇ ਮਤਲਬ ਬੋਲ ਨਹੀਂ ਸਕਦੇ ਥੋੜਾ, ਉਹ ਵੀ ਨਹੀਂ ਬੋਲ ਸਕਦਾ, ਉਹਦੀ ਹਾਲਤ ਵੀ ਗੰਭੀਰ ਹੈ। ਉਹਦੇ ਨਾ ਮੂੰਹ ਸਾਰਾ ਸੁੱਜਿਆ ਹੋਇਆ ਹੈ ਤੇ ਗਲੇ 'ਚ ਸੋਜ ਆ ਰਹੀ ਹੁਣ, ਮਤਲਬ ਵੱਧੀ ਆ ਰਹੀ ਹੈ। ਤੇ ਰਾਤ ਦਾ ਇੱਥੇ ਉਹਨਾਂ ਰੈਫਰ ਮਤਲਬ ਕੀਤਾ ਸੀ ਇੱਥੇ ਦਾਖਲ, ਤੇ ਕੋਈ ਕਹਿੰਦੇ ਸਹੀ ਹੋ ਜਾਊਗਾ, ਹੋ ਜਾਊਗਾ। ਹੁਣ ਕਹਿੰਦੇ ਨੇ ਵੀ ਤੁਸੀਂ ਇਹਨੂੰ ਲੈ ਜਾਓ ਫਰੀਦਕੋਟ, ਫਰੀਦਕੋਟ ਰੈਫਰ ਕਰਤਾ ਵੀ ਇੱਥੇ ਇਲਾਜ ਹੀ ਨਹੀਂ ਹੈਗਾ।
ਬਠਿੰਡੇ ਦਾਖਲ ਹੈਗੇ ਨੇ, ਉਹਨਾਂ ਨੂੰ ਕਿੱਥੇ ਸੱਟ ਲੱਗੀ ਤੇ ਉਹਨਾਂ ਦੀ ਹਾਲਤ?
ਉਹਨਾਂ ਦੇ ਸਿਰ 'ਚ ਜ਼ਿਆਦਾ ਚੋਟ ਲੱਗੀ ਹੈ ਤੇ ਮਤਲਬ ਸਿਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਿਰ ਦਾ, ਤੇ ਉਹ ਜੇਰੇ ਇਲਾਜ ਨੇ, ਅਜੇ ਤੱਕ ਕੋਈ ਬੋਲਿਆ ਨਹੀਂ, ਬੋਲਦਾ ਨਹੀਂ, ਚੱਲਦਾ ਨਹੀਂ।
ਤੇ ਜਿਨ੍ਹਾਂ ਦਾ ਮੋਟਰਸਾਈਕਲ ਵੱਜਿਆ ਹੈ, ਉਹਨਾਂ ਨੂੰ ਕਿਵੇਂ ਸੱਟਾਂ ਲੱਗੀਆਂ, ਕੀ ਹਾਲਤ ਉਹਨਾਂ ਦੀ?
ਉਹਨਾਂ ਨਾ ਮੁੰਡੇ ਨੂੰ ਸੱਟ ਲੱਗੀ ਹੈ ਤੇ ਨਾ ਕੁੜੀ ਨੂੰ ਸੱਟ ਲੱਗੀ ਹੈ, ਤੇ ਕੁੜੀ ਜਿਹੜੀ ਹੈਗੀ ਹੈ ਉਹਦੀ ਡੈਥ ਹੋ ਚੁੱਕੀ ਰਾਤ ਨੂੰ। ਇੱਥੇ ਰਾਤ ਨੂੰ ਲਿਆਂਦੇ ਸੀ ਤੇ ਫਿਰ ਇਹਨਾਂ ਰੈਫਰ ਕਰਤਾ, ਲੈ ਗਏ ਸੀ ਪਤਾ ਨਹੀਂ, ਤੇ ਰਸਤੇ ਦੇ ਵਿੱਚ ਹੀ ਉਹਦੀ ਡੈਥ ਹੋ ਗਈ। ਫਿਰ ਇਹਨਾਂ ਮੋਸਚਰੀ ਚ ਆ ਕੇ ਤੇ ਲਾਸ਼ ਰਖਵਾਤੀ। ਪੁਲਿਸ ਵੱਲੋਂ ਅਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ। ਅਜੇ ਉਹ ਕੁੜੀ ਤੋਂ ਹੀ ਗੱਲਬਾਤ ਚੱਲ ਰਹੀ, ਇਹਨਾਂ ਕੋਲ ਤਾਂ ਨਾ ਕੋਈ ਬਿਆਨ ਲਿਆ ਗਿਆ ਤੇ ਨਾ ਕੋਈ ਪੁਲਿਸ ਆਈ ਇਹਨਾਂ ਕੋਲ ਅਜੇ। ਇਹ ਤਕਰੀਬਨ 7, 7:15 ਵਜੇ ਦੇ ਕਰੀਬ ਦੀ ਗੱਲ ਹੈ। ਇਹਨਾਂ ਨੂੰ ਤਕਰੀਬਨ 20 ਦਿਨ ਹੋ ਗਿਆ। ਦੂਸਰਾ ਜਿਹੜਾ ਪ੍ਰੀਤਮ ਸਿੰਘ ਹੈ ਨਾ, ਉਹ ਫੋਰਮੈਨ ਹੈਗਾ ਉੱਥੇ ਸੈਲਰ ਦਾ ਕੋਈ ਕੰਮ ਕਰਦਾ, ਉਹਨੇ ਠੇਕਾ ਲਿਆ ਸੀ। ਇਹ ਮੁੰਡਾ ਨਾਲ ਹੈਲਪਰ ਹੈਗਾ ਸੀ ਉਹਦੇ, ਤੇ ਦੂਸਰੇ ਦੋ ਮੁੰਡੇ ਜਿਹੜੇ ਹੈਗੇ ਸੀ ਉਹ ਵੀ ਹੈਲਪਰ ਨੇ। ਇੱਕ ਮੁੰਡੇ ਨੂੰ ਉੱਥੇ ਛੱਡ ਕੇ ਆਏ ਸੀ ਵੀ ਕਹਿੰਦੇ ਵੀ ਤੂੰ ਸਵੇਰੇ ਚਲਾ ਜਾਈਂ, ਅੱਜ ਨਹੀਂ ਜਾਣਾ ਵੀ ਤੂੰ, ਤੇ ਉਹਨੇ ਉੱਥੇ ਛੱਡ ਕੇ ਆ ਗਏ ਸੀ। ਇਹਨਾਂ ਨੂੰ ਅੱਗੇ ਪਿਛਲੀ ਵਾਰ ਕਰਦਾ ਸੀ ਉਹ ਦੂਸਰਾ ਪ੍ਰੀਤਮ ਸਿੰਘ, ਤੇ ਇਸ ਵਾਰੀ ਇਹਨਾਂ ਨੂੰ ਤਕਰੀਬਨ ਡੇਢ ਮਹੀਨਾ ਹੋ ਗਿਆ ਕੰਮ ਕਰਦੇ ਨੂੰ ਉੱਥੇ। ਹੁਣ ਤਾਂ ਰਿਪੇਅਰ ਚੱਲ ਰਹੀ ਸੀ ਨਾ, ਤੇ ਬਸ ਸਮਾਨ ਸਮੂਨ ਘਰੋਂ ਲੈਣ ਆਣਾ ਸੀ ਇਹਨਾਂ, ਤੇ ਫਿਰ ਕਹਿੰਦੇ ਵੀ ਹਫਤੇ ਬਾਅਦ, 15 ਦਿਨਾਂ ਬਾਅਦ। ਅਸੀਂ ਤਾਂ ਕਹਿੰਦੇ ਵੀ ਇਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਹੋਵੇ, ਜਲਦੀ ਠੀਕ ਹੋਣ ਤੇ ਜਿਹੜਾ ਇਹਨਾਂ ਨੂੰ ਆਦਾ ਕੰਮਕਾਰ ਕਰਨ ਨੂੰ ਕਾਮਯਾਬ ਹੋ ਜਾਣ ਪੂਰੇ। ਇਨਸਾਫ ਦੀ ਮੰਗ ਕਰਨੇ ਹਨ, ਪੂਰਾ ਇਨਸਾਫ ਦਿੱਤਾ ਜਾਵੇ।